ਬੇਸ਼ੱਕ ਇਸ ਦੇ ਬਾਰ 2023 ਵੰਗ ਵਿਆਸ ਦਰਿਆ ਦੇ ਪਾਣੀ ਦੇ ਕਿਨਾਰੇ ਤੇ ਵਸੇ ਪਿੰਡਾਂ ਦੇ ਲੋਕਾਂ ਨੂੰ ਪਿੰਡ ਛੱਡਣ ਦੇ ਲਈ ਮਜਬੂਰ ਨਹੀਂ ਕੀਤਾ ਗਿਆ ਪਰ ਫਿਰ ਵੀ ਦਰਿਆ ਦੇ ਪਾਣੀ ਨੇ ਇਨ੍ਹਾਂ ਪਿੰਡਾਂ ਨੂੰ ਕਾਫੀ ਉਜਾੜ ਦਿੱਤਾ ਗਿਆ ਚੋਨੇ ਦੀ ਫਸਲ ਗੰਨੇ ਦੀ ਫਸਲ ਖਰਾਬ ਹੋ ਵੀ ਹੈ ਤੇ ਡੰਗਰਾਂ ਦਾ ਚਾਰਾ ਤਾਂ ਬਿਲਕੁਲ ਖਾਲੀ ਹੀ ਗਿਆ ਬਾਰਿਸ਼ ਦੇ ਕਾਰਨ ਲੋਕਾਂ ਵੱਲੋਂ ਜਮ੍ਹਾਂ ਕੀਤੀ ਗਈ ਧੂੜੀ ਵੀ ਖਰਾਬ ਹੋ ਗਈ ਹੈ। ਬਿਆਸ ਦੇ ਕੰਡੇ ਸਤਤ ਪਿੰਡ, ਢੁਗਾਵਾਲ ਟਾਂਗਾ, ਜਗਤਪੁਰ ਵਾਲੇ ਆਦਿ ਲੋਕਾਂ ਨੇ ਕਿਹਾ ਸੀ ਕਿ ਅਸੀਂ ਵੀ ਤੁਹਾਨੂੰ ਵੋਟਾਂ ਪਾਉਂਦੇ ਹਾਂ। ਬੇਸ਼ੱਕ ਇਸ ਵਾਰ ਹੜ੍ਹ ਨੇ ਸਾਡੇ ਘਰਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ ਪਰ ਡੰਗਰਾਂ ਦੀ ਖੁਰਾਕ ਨਾ ਮਿਲਣ ਕਾਰਨ ਬੁਰਾ ਹਾਲ ਹੋ ਰਿਹਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਮੇਰਾ ਨਾਂ ਜੀਤੋ। ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ। ਸਾਨੂੰ ਇੱਕ ਪੱਠਾ ਨਹੀਂ ਮੋਠਣੇ ਕੋ ਦਾ ਪਿੰਡ ਆਂ ਦਿੱਤਾ ਕਿਸੇ ਨੇ। ਕਿਉਂਕਿ ਹਰੀ ਪਾਰ ਪੈ ਲਈ ਆ ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹੱਥ ਦੇਖੋ ਤੇ ਜਿਹੜੇ ਆਦਿ ਉਧਰ ਚਲ ਜਾਓ ਉਧਰ ਚਲ ਜਾਓ ਉਧਰ ਕੀ ਰੱਖੇਦਾ ਆਸ ਬੰਦੇ ਨਹੀਂ ਆਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਦੀ ਜਾ ਕਿੰਨੂੰ ਨਹੀਂ ਪਾਈਆ ਵੋਟਾਂ ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ ਮੈਂ ਪੁੱਤ ਬੁਲਾਇਆ ਤੁਹਾਨੂੰ ਵੀ ਸਾਡਾ ਡੰਗਰ ਭੁੱਖੇ ਮਰਾ ਦੇ ਸਾਨੂੰ ਕੁਛ ਨਹੀਂ ਆਇਆ ਪਿੰਡ ਮੌਕਾ ਦੇਖੋ ਸਾਡਾ ਇਹ ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪਹਿਲੀ ਆਪ ਹੀ ਆ ਜਿਨ੍ਹਾਂ ਨੇ ਡੰਗਰ ਰੱਖਦੇ ਆ ਪੱਠੇ ਵੀ ਇਹ ਆਸਨੇ ਚ ਪੈ ਹੀ ਨਹੀਂ ਪੱਠਾ ਤੇ ਆਉਣਾ ਕਿੱਥੋਂ ਆ ਇਹ ਲੋਕ ਦਿਨ ਦਿਨ ਆਪਣੀ ਸਾਨੂੰ ਆਂਦਾ ਪਹਿਲੀ ਪਹਿਲੀ ਸਾਡੀ ਪਾਰ ਹੈ ਮੌਕਾ ਦੇਖੋ ਜਾਈਏ ਮੌਕਾ ਦੇਖੋ ਸਾਡਾ ਪਾਰ ਪਾਣੀ ਚੜਿਆ ਮਿੰਨਾ ਆਇਆ ਮਿੰਨਾ ਆਇਆ 6 ਜਾਂ ਦੀ ਤੂੜੀ ਤਾਂ ਹੀਆਂ ਸਾਰੀ ਜੜੀਆਂ ਤੇ ਅਜੇ ਜਾਓ ਦੇਖੋ ਅੰਦਰ ਸਾਡੇ ਮੋਠ ਤੂੜੀ ਨਹੀਂ ਤੱਕੀ ਪਾਈਆਂ ਅਸੀਂ ਡੰਗਰਾਂ ਨੂੰ ਹਰਾਚਾਰਾ ਨਹੀਂ ਆਉਂਦੇ ਨਾ ਕੁਛ ਵੀ ਨਹੀਂ ਆਇਆ ਹਰਾਚਾਰਾ ਨਹੀਂ ਆਇਆ ਤੂੜੀ ਨਹੀਂ ਆਈ ਕੋਈ ਮਤਲ ਚੌਖਾ ਚੁੱਕ ਤੇ ਚਲੋ ਅਸੀਂ ਮਰ ਚੰਗਾ ਪਾਣਾ ਜਾਂ ਡੰਗਰੀ ਆ ਜਦੋਂ ਗੋਵਾਲੋ ਵਾਪਸ ਹੋ ਜਾਂਦਾ ਪਾਣੀ ਕਿੰਨੇ ਦਿਨ ਹੋਏ ਨਿਕਲੇ ਇੱਕ ਡੇਢ ਮਿੰਟ ਆਇਆ ਡੇਢ ਮਿੰਟ ਨਾ ਆਇਆ ਨਿਕਲੇ ਨਿਕਲੇ ਕਿ ਨਾ ਨਿਕਲੇ ਆਇਆ ਕਿਹਾ ਨਿਕੜਿਆ ਇੱਧਰ ਆਪ ਪਾਣੀ ਹੈ ਤੇਜ਼ ਹੈ ਪੱਟਾਰ ਬਾਬੇ ਦੇ ਹੱਥ ਦਿਖੋ ਜਾਈਏ ਪਹਿਲੀ ਚੋ ਤੇ ਨਿਕਲ ਗਿਆ ਪਾਣੀ ਨਹੀਂ ਨਿਕੜਿਆ ਮੈਂ ਕਿਹ ਜਾ ਕੇ ਦੇਖੂ ਦੇਖੋ ਸਹੀ ਆ ਗਿਆ ਬਾਬਾ ਬੜਾ ਤੇ ਅਏ ਬਾਬੇ ਕੱਲ੍ਹ ਆਈਆਂ ਤੇ ਪਾਣੀ ਸਾਰੇ ਖਰਾਬ ਹੋ ਗਏ ਨਾ ਹੈ ਹੀ ਨਹੀਂ ਤੇ ਮੁੰਡੀਆਂ ਆਪ ਕਮਾਦ ਮੁੰਡੀਆਂ ਹੀ ਆ ਤੇ ਲੋਕੀ ਸਾਡੇ ਉੱਧਰ ਹੋ ਗਏ ਦੇ ਹੜਾ ਵਾਲੇ ਪਾਸੇ ਹੋ ਗਏ ਉੱਧਰ ਪੱਟੇ ਪਜਾਂਦੇ ਇੱਧਰ ਕੋਈ ਨਹੀਂ ਆਇਆ ਇੱਧਰ ਕੋਈ ਨਹੀਂ ਆਇਆ ਮੈਂ ਪੁੱਛੀਏ ਦੇਖੀ ਲੋ ਕੋਈ ਨਹੀਂ ਆਇਆ ਕਿਸੇ ਡੰਗਰ ਉਹਨਾਂ ਦੇ ਪੇਟ ਪਿੰਡ ਚੋਣਾ ਦੋ 250 ਡੰਗਰ ਲੱਗੇ ਸਕੇ ਪਿੰਡਾਂ ਦਾ ਵੀ ਇਹੀ ਹਾਲ ਹੈ ਕਿੰਨੇ ਪਿੰਡ ਸਾਰਿਆਂ ਦਾ ਹਿਸਾਬ ਹੈ ਪੱਠਾ ਮੇਰਾ ਹੀ ਵੀ ਕਿਹਨੂੰ ਡੰਗਰੇ ਪਾਣੀ ਵਾਲੀ ਬਣਿਆ ਅਸੀਂ ਕਿਥੋਂ 2 ਮੀਲ ਮਕੇਰੀਆਂ ਲੋ ਪੱਠੇ ਲਿਆਈਏ ਮੂੜੇ ਪਾ ਦੇਣ ਹੁਣ ਮੂੜੇ 3 ਵਜੇ ਦਾ ਨੇ ਕੀਤੇ ਬੱਚੇ ਨੀ ਕਿਨੇ ਕੇ ਬੱਚੇ ਨੇ ਜਿਹੜੇ ਪੱਠੇ ਲਿਆਵਾਲੇ ਤੇ ਐ ਦਿਨਾਂ ਜੋ ਫਿਰ ਪੱਠੇ ਦਾ ਰੇਟ ਵੀ ਵਧਿਆ ਹੋਣਾ ਮਹਿੰਗਿਓ ਹੋਏ ਹੁਣ ਅਸੀਂ ਮੁੱਲ ਨਹੀਂ ਮੁੱਲ ਕਿਥੋਂ ਲੈਣੇ ਪੈਸੇ ਕਿਥੋਂ ਲੈਣੇ ਜਾੜੀ ਲਬਾ ਦੇ ਪੈਸੇ ਕਿਥੋਂ ਲੈਣੇ ਆਪਣਾ ਹੋਰ ਕੀ ਸਮੱਸਿਆ ਪੇਸ਼ ਆ ਰਹੀ ਹੈ ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਹਨੂ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ। ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਆ। ਕਿਤੋਂ ਲਈਏ। ਇਨਸ਼ਾਅੱਲਾ ਤਾਂ ਕਿਤੇ ਪਾਣੀ ਹੈਗਾ। ਤੇ ਪੱਠੇ ਬਾਹਰੋਂ ਨਹੀਂ ਸਾਨੂੰ ਕੋਈ ਵੀ ਦੇ ਕਰਤਾ। ਤੇ ਕਮਾਂਦ ਵੀ ਸਾਡੇ ਡੁੱਬ ਗਏਦੇ। ਚਲੋ ਗਾਲੀ ਗੇਦੇ ਆ ਪੱਠੇ ਕਿਤੋਂ ਲਈਏ ਅਸੀਂ। ਪਹਿਲੀ ਸਾਰੇ ਪਿੰਡ ਵਾਲੇ ਦੀ ਕਿਨਾਰੇ ਤੇ ਹੀ ਅਬਿਆਸ ਦੇ ਹਾਂਜੀ ਸਾਰੀ ਕਿਨਾਰੇ ਤੇ ਹੀ ਸਾਰੀ ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ ਹਾਂਜੀ ਸਾਰੇ ਦੇ ਸਾਰੇ ਤੁਸੀਂ ਤਾਂ ਬਾਹਰ ਪੈਂਦੀ ਪਹਿਲੀ ਸਾਰੇ ਹਾਂਜੀ ਸਾਰੀਆਂ ਤਾਂ ਕਿਰਿਆਂ ਤਾਂ ਪੱਠੇ ਲੈਣ ਜਾਣ ਆ ਮਕੇਰੀਆਂ ਤਾਂ ਕਰਾਸੀ ਪੱਠੇ ਲਿਆ ਆ ਕੇ ਮੇਰੇ ਸਾਨੂੰ ਅਸੀਂ ਤਾਂ ਕਿਹਾ ਸਾਨੂੰ ਮੋਲ ਮਕੇਰੀਆਂ ਤੋਰ ਸਾਨੂੰ ਪੱਠੇ ਨਹੀਂ ਮਿਲ ਰਹੇ ਅਈ ਡੰਗਰ ਮੇਰੇ ਕੰਗਾ ਦੇ ਦੇ ਸਾਨੂੰ ਕਹਦੇ ਆ ਕਿੰਨੇ ਦਿਨ ਤੋਂ ਡੰਗਰ ਪੁੱਕੇ ਰਹੇ ਸਾਡੇ 1.5 2 ਮਹੀਨੇ ਹੋ ਗਏ ਜਦੋਂ ਦਾ ਪਾਣੀ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ ਸਾਡਾ ਇਹੀ ਹਾਲ ਹੈ ਸਾਡੇ ਤੇ ਡੰਗਰ ਵੀ ਹੁਣ ਚੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ ਤੂੜੀਆਂ ਵੀ ਕਿੱਥੋਂ ਆ ਤੇ ਚੜੀ ਵੀ ਸੇਵਾ ਆਂਦੀ ਹੈ ਸਾਡੇ ਤੇ ਕਰਕੂਜ ਦੀ ਨਹੀਂ ਆ ਗਈ ਪੱਠੇ ਦਿੱਥੇ ਚੱਲ ਸਾਨੂੰ ਹੋਰ ਕੁਝ ਨਹੀਂ ਸਾਨੂੰ ਸਿਰਫ ਪੱਠੇ ਦਿੱਥੇ ਚਾਹੀਦੇ ਸੇਵਾ ਆਂਦੀ ਹੈ ਕੋਈ ਸਮਾਸੇ ਵੀ ਆਂਦਾ ਸਾਡੇ ਕੁਝ ਵੀ ਨਹੀਂ ਆਇਆ ਥੇ ਕਿਹੜੇ ਕਿਹੜੇ ਪਿੰਡ ਲੱਗੇ ਲੱਗੇ ਛਗੇ ਦੋ ਆਂਡਾ ਦੋ ਵੋਲਟ ਦੋ ਵੋਲਟ ਦੇਖ ਤੋ ਪਰ ਜਕਤਪੂਰ ਹੋ ਗਿਆ ਡੇਰੇ ਦੋ ਵਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ ਪਤਮੀ ਹਾਨੀ ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ ਲੱਗਦਾ ਕਿ ਪੱਠੇ ਕੋਈ ਪੱਠੇ ਨਹੀਂ ਕੱਟ ਤੂੰ ਕੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ ਬਹੁਤ ਮੁਸ਼ਕਲ ਹੈ ਹਨੋਂ ਪੱਠਿਆਂ ਦੀ ਤੇ ਕੋਈ ਡੰਗਰ ਬਿਮਾਰ ਵੀ ਹੋਇਆ ਹੈ ਦਿਨਾਂ ਚ ਬਾਰਿਸ਼ਾਂ ਹੋਈਆਂ ਕਾਫੀ ਹਾਂਜੀ ਬਿਮਾਰ ਵੀ ਹੈਗੇ ਆ ਵਿੱਚ ਨਹੀਂ ਵਿੱਚ ਹੈਗੇ ਆ ਬਿਮਾਰ ਜਿਨ੍ਹਾਂ ਦੇ ਹੈਗੇ ਆ ਉਹਨਾਂ ਦੇ ਹੈਗੇ ਆ ਨਾ ਮੀਨਾ ਵੀ ਨਾ ਹੋ ਗਿਆ ਸਾਨੂੰ ਦਵਾਈਆਂ ਕਰੰਦਿਆਂ ਨੂੰ ਪੱਠਿਆਂ ਡੰਗਰਾਂ ਦੀਆਂ ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਆ ਸਾਡੇ ਡੰਗਰਾਂ ਨੂੰ